Audio Jungle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ TEHLKA PUNJAB, ਮੈਂ ਹਾਂ ਵਿਜੇਪਾਲ ਸਿੰਘ ਤੇਜੀ। TEHLKA PUNJAB ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਜਿਵੇਂ ਕਿ ਨਵ ਨਿਯੁਕਤ ਪੰਚਾਇਤਾਂ ਥੋੜੀ ਹੀ ਦੇਰ ਵਿੱਚ ਜੋ ਕਿ ਪੰਚਾਇਤਾਂ ਬਣੀਆਂ ਹਨ, ਪੰਜਾਬ ਸਰਕਾਰ ਦੇ ਪ੍ਰਯਾਸ ਦਾ ਸਦਕਾ ਕਿ ਉੱਥੇ ਪਿੰਡਾਂ ਦਾ ਵਿਕਾਸ ਬਹੁਤ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਹੋ ਰਿਹਾ ਹੈ। ਉੱਥੇ ਅਸੀਂ ਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਤਲਵੰਡੀ ਜੱਟਾਂ ਵਿਖੇ, ਜਿੱਥੇ ਕਿ ਨਵ ਨਿਯੁਕਤ ਪੰਚਾਇਤ ਸ਼੍ਰੀਮਤੀ ਰਛਪਾਲ ਕੌਰ ਜੀ ਸਰਪੰਚ, ਉਹਨਾਂ ਦੇ ਪ੍ਰਯਾਸ ਦਾ ਸਦਕਾ ਕਿ ਪਿੰਡ ਦੇ ਵਿਕਾਸ ਨਾਲ ਦਾ ਕੰਮ ਅੱਜ ਵਿਸ਼ੇਸ਼ ਤੌਰ ਤੇ ਸ਼ੁਰੂ ਕੀਤਾ ਗਿਆ। ਉੱਥੇ ਕਿ ਅੱਜ ਪੂਰੇ ਪਿੰਡ ਦਾ ਜੋ ਕਿ ਸੜਕਾਂ ਨੇ, ਜੋ ਕਿ ਉਹਨਾਂ ਦਾ ਬਹੁਤ ਹੀ ਬੁਰਾ ਹਾਲ ਸੀ, ਉਹਨਾਂ ਨੂੰ ਬਣਾਉਣ ਵਿੱਚ ਉਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਹੈ। ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਕਲਸੀ ਸਾਹਿਬ, ਉਹਨਾਂ ਕੋਲ ਪੁੱਛਾਂਗੇ ਕਿ ਅੱਜ ਜੋ ਕਿ ਤ- ਆਪ ਦੇ ਇਹਨਾਂ ਵਿਕਾਸ ਦੇ ਕੰਮਾਂ ਨੂੰ ਸੜਕ ਦੇਖਦੇ ਹੋਏ ਅੱਜ ਉਹਨਾਂ ਨੇ ਪਿੰਡ ਦੇ ਵਿਕਾਸ ਲਈ ਇਹ ਪ੍ਰਯਾਸ ਕੀਤਾ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਤੇਜੀ ਜੀ TEHLKA PUNJAB ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਇੱਥੇ ਪਿੰਡ ਦੇ ਵਿਕਾਸ ਦਾ ਜੋ ਵੀ ਪ੍ਰੋਗਰਾਮ ਹੈ ਉਲੀਕਿਆ ਹੈ, ਇਹ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਣਾ ਹੈ। ਸਭ ਤੋਂ ਪਹਿਲਾਂ ਜੋ ਸਾਡੇ ਪਿੰਡ ਦੀ ਪੰਚਾਇਤ ਨਵ ਨਿਯੁਕਤ ਬੀਬੀ ਰਛਪਾਲ ਕੌਰ ਜੀ ਦੇ ਯਤਨਾਂ ਸਦਕਾ ਪੰਜਾਬ ਸਰਕਾਰ ਵੱਲੋਂ ਜੋ ਇੱਥੇ ਪਿੰਡ ਦੇ ਵਿਕਾਸ ਵਾਸਤੇ ਪਿੰਡ ਦੀ ਸੜਕ ਦਾ ਬਹੁਤ ਬੁਰਾ ਹਾਲ ਸੀ ਇਹਨਾਂ ਦੇ ਯਤਨਾਂ ਸਦਕਾ ਇਹ ਪਿੰਡ ਦੀ ਅਹ, ਸੜਕ
ਜੀ,
ਲੈਵਲ ਰਘਬੀਰ ਸਿੰਘ ਪ੍ਰਧਾਨ।
ਸਰਦਾਰ ਰਘਵੀਰ ਸਿੰਘ ਬਿੱਲਾ ਜੀ, ਇਹਨਾਂ ਦੇ ਯਤਨਾਂ ਸਦਕਾ ਇਹ ਸੜਕ ਇਹ ਬਣ ਰਹੀ ਆ। ਅਸੀਂ ਪੰਜਾਬ ਸਰਕਾਰ ਤੇ ਨਵ ਨਵ ਨਿਯੁਕਤ ਸਰਪੰਚ ਬੀਬੀ ਰਛਪਾਲ ਕੌਰ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਸ ਪੰਚਾਇਤ ਅ, ਸਰ- ਅ, ਸਰਕਾਰ ਵੀ ਜੋ ਕਿ ਬਿਨਾਂ ਭੇਦਭਾਵ ਤੋਂ ਇਹ ਸੜਕ ਨੂੰ ਅ, ਕੰਮ ਕਰ ਰਹੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਤਲਵੰਡੀ ਜੱਟਾਂ ਦੇ ਵਾਸੀ, ਜਿਨ੍ਹਾਂ ਨੇ ਕਿ ਸਰਪੰਚ ਸਾਹਿਬ ਦਾ, ਜਿੱਥੇ ਕਿ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਹੋਰ ਵੀ ਬੀਬੀ ਜੀ, ਕੀ ਕਹਿਣਾ ਚਾਹੋਗੇ? ਅੱਜ ਬਹੁਤ ਹੀ ਵਿਕਾਸ ਦੀ ਝੜੀ ਲੱਗੀ ਹੋਈ ਤੁਹਾਡੇ ਪਿੰਡ ਦੇ ਵਿੱਚ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਆਪਣੇ ਮਤਲਬ ਜੋ ਵੀ ਆ ਸਾਡੇ ਪਿੰਡ ਦਾ ਹੋ ਰਿਹਾ ਹੈ, ਸੜਕਾਂ ਦਾ ਮਤਲਬ ਵਿਕਾਸ ਹੋ ਰਿਹਾ ਆ। ਤਾਂ ਅਸੀਂ ਇਸ ਸ- ਸਰਪੰਚ ਸਾਹਿਬ ਰਛਪਾਲ ਕੌਰ ਜੀ ਦੇ ਤਾਂ ਰਘਵੀਰ ਬਿੱਲਾ ਸਿੰਘ ਭਾਜੀ, ਇਹਨਾਂ ਦੇ ਅਸੀਂ ਬਹੁਤ ਹੀ ਧੰਨਵਾਦੀ ਹਾਂ ਕਿ ਜੋ ਕਿ ਸਾਡੇ ਸਾਈਡਾਂ ਤੋਂ ਲੰਘਣ ਲਈ ਮੀਂਹ ਮ- ਦੇ ਵਿੱਚ, ਬਾਰਿਸ਼ ਦੇ ਵਿੱਚ ਲੰਘਣਾ ਬਹੁਤ ਮੁਸ਼ਕਲ ਹੋ ਰਿਹਾ ਸੀ ਤੇ ਜੋ ਸਾਡੀ ਇਹਨਾਂ ਪਿੰਡਾਂ ਤੋਂ ਬਰਾਮ ਨੂੰ ਸੜਕ ਜਾ ਰਹੀ ਆ, ਉਹਦੇ ਉੱਤੇ ਸਾਈਡ ਵੀ ਬਹੁਤ ਵਧੀਆ ਸਾਨੂੰ ਲੱਗੇਗਾ ਜਦੋਂ ਕਿ ਉਹ ਪੂਰੀ ਹੋ ਜਾਵੇਗੀ, ਕਿ ਉੱਥੇ ਸਾਨੂੰ ਬਹੁਤ ਹੀ ਲੰਘਣਾ ਜ਼ਿਆਦਾ ਹੀ ਮੁਸ਼ਕਲ ਸੀ।
ਜੀ
ਬਹੁਤ ਸਰਪੰਚ ਲੰਘੇ, ਬਹੁਤ ਸਰਕਾਰਾਂ ਲੰਘੀਆਂ, ਪਰ ਉਸ ਨੇ ਸਾਡੀ ਇਸ ਸੜਕ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ।
ਜੀ,
ਤੇ ਅਸੀਂ ਇਹ ਮੁਸ਼ਕਲ ਸਾਡੀ ਜਦੋਂ ਹੱਲ ਹੋ ਜਾਵੇਗੀ ਤਾਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਤੇ ਕਰ ਵੀ ਰਹੇ ਹਾਂ।
ਇਸ ਤੋਂ ਇਲਾਵਾ ਹੋਰ ਵੀ ਕੋਈ ਸਮੱਸਿਆਵਾਂ ਜਿਹੜਾ ਤੁਸੀਂ ਸਰਕਾਰ ਨੂੰ ਕਹਿਣਾ ਚਾਹੋਗੇ ਜਾਂ ਸਰਪੰਚ ਸਾਹਿਬ ਕੋ ਬੇਨਤੀ ਕਰਨਾ ਚਾਹੋਗੇ?
ਅਸੀਂ ਸਰਪੰਚ ਸਾਹਿਬ ਦੇ ਨਾਲ ਵੀ ਬੇਨਤੀ ਇਹੀ ਕਰਦੇ ਹਾਂ ਵੀ ਸਾਨੂੰ ਜੋ ਇਹ ਕੰਮ ਹੋ ਰਿਹਾ ਆ ਤੇ ਗਾਂਹ ਜੋ ਵੀ ਹੋਵੇਗਾ ਉਹ ਇਸ ਪਿੰਡ ਵਿੱਚ ਵਧੀਆ ਹੀ ਕੀਤਾ ਜਾਵੇਗਾ। ਤੇ ਸਰਕਾਰ ਦੇ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਸਾਡਾ ਜੋ ਇਹ ਪਿੰਡ ਦਾ ਵਿਕਾਸ ਹੈ, ਜੋ ਇਹਦੇ ਵਿੱਚ ਕਮੀਆਂ ਆ, ਅਸੀਂ ਤੁਹਾਨੂੰ ਮਤਲਬ ਦੱਸਾਂਗੇ ਤੇ ਤੁਸੀਂ ਉਹ ਸਾਡੀਆਂ ਕਮੀਆਂ ਜ਼ਰੂਰ ਪੂਰੀਆਂ ਕਰਨੀਆਂ ਤੇ ਅਸੀਂ ਆਪ ਦੇ ਸਰਕਾਰ ਦੇ ਬਹੁਤ ਹੀ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਸੋ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਰਦਾਰ ਰਘਵੀਰ ਸਿੰਘ ਜੀ ਬਿੱਲਾ, ਜੋ ਕਿ ਇਸ ਬੰਗਾ ਬਲਾਕ ਦੇ ਪ੍ਰਧਾਨ ਵੀ ਹਨ। ਸੋ ਉਹਨਾਂ ਨਾਲ ਵੀ ਕੋਈ ਜਾਣਕਾਰੀ ਲਵਾਂਗੇ ਕਿ ਇਸ ਤੋਂ ਇਲਾਵਾ ਹੋਰ ਵੀ ਕੀ ਕੀ ਪਿੰਡ ਦੇ ਵਿਕਾਸ ਲਈ ਕਰ ਰਹੇ ਹੋ ਤੁਸੀਂ।
ਅਸੀਂ ਸਾਰੇ ਹੀ ਪਿੰਡ ਦੇ ਸਹਿਯੋਗ ਨਾਲ ਅਤੇ ਇਲਾਕੇ ਦੇ ਸਹਿਯੋਗ ਨਾਲ ਬਹਿਰਾਮ ਤੋਂ ਸਰਾਲ ਮੁੰਡੀ ਤੱਕ ਜਿਹੜੀ ਸੱਤ ਕਿਲੋਮੀਟਰ ਸੜਕ ਆ, ਉਹ ਐਕਸੀਅਨ ਚੀਮਾ ਸਾਹਿਬ ਨੂੰ ਪਹੁੰਚ ਕਰਕੇ ਚੰਡੀਗੜ੍ਹ ਤੱਕ ਸਰਕਾਰ ਤੋਂ, ਆਪਣੇ ਕੁਲਜੀਤ ਸਿੰਘ ਜੀ ਸਰਹਾਲ ਤੋਂ, ਸਾਰੇ ਪੰਚਾਂ ਸਰਪੰਚਾਂ ਤੋਂ ਸਾਈਨ ਕਰਾ ਕੇ ਅਠਾਰਾਂ ਫੁੱਟ ਜਿਹੜੀ ਦਿੱਤੀ ਆ, ਉਹਦੀ ਮਿਣਤੀ ਹੋ ਗਈ ਆ। ਅਸੀਂ ਸਰਕਾਰ ਦੇ ਬਹੁਤ ਹੀ ਮਾਨ ਸਾਹਿਬ ਦੇ ਧੰਨਵਾਦੀ ਹੋਵਾਂਗੇ ਕਿ ਸਾਡੇ ਪਿੰਡਾਂ ਨੂੰ ਆਉਣਾ ਜਾਣਾ ਬਹੁਤ ਮੁਸ਼ਕਲ ਹੋਇਆ, ਕਿਉਂਕਿ ਟੋਲ ਟੈਕਸ ਵਾਲੀਆਂ ਗੱਡੀਆਂ ਜਿਹੜੀਆਂ ਉਹ ਸਾਰੀਆਂ ਸਾਡੇ ਪਿੰਡਾਂ 'ਚ ਹੀ ਲੰਘਦੀਆਂ। ਇਸ ਕਰਕੇ ਅਸੀਂ ਬਹੁਤ ਹੀ ਧੰਨਵਾਦੀ ਕਰਾਂਗੇ ਆਮ ਆਦਮੀ ਸਰਕਾਰ ਦਾ, ਜੇ ਸਾਡੇ ਪਿੰਡ ਵਿੱਚ ਦੀ ਜਿਹੜੀਆਂ ਸੜਕ ਜਾ ਰਹੀ ਆ ਉਹ ਅਠਾਰਾਂ ਫੁੱਟੀ ਹੋ ਜਾਵੇ। ਅਤੇ ਅਸੀਂ ਹੁਣ ਆਹ ਜਿਹੜਾ ਸ਼ਹੀਦ ਬਾਬਾ ਗੋਦੜੀਆ ਸਿੰਘ ਜੀ ਦੀ ਸੜਕ ਆ, ਤਲਵੰਡੀ ਜੱਟਾਂ ਵਾਲੇ ਲੋਕ ਸਾਰੇ ਹੀ ਸਰਪੰਚ ਰਿਸ਼ਪਾਲ ਕੌਰ ਜੀ ਅਤੇ ਮੈਂਬਰ ਪੰਚਾਇਤ, ਹੋਰ ਮੇਰੀਆਂ ਬੀਬੀਆਂ ਭੈਣਾਂ ਅਮਰਜੀਤ ਕਲਸੀ ਜੀ, ਵਿਜੇਪਾਲ ਤੇਜੀ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਰਾਂ ਚੋਰਾਂ ਦੇ ਕੰਮ ਵਿਕਾਸ ਦੇ। ਹੋ ਗਈ? ਓਕੇ, ਕਰ ਦਿਓ ਤਸੱਲੀ ਹੁਣ।